ਮਲੋਟ ਵਿਖੇ ਦੋ ਨਾਬਾਲਿਗ ਲੜਕੀਆਂ ਦੀ ਕੁੱਟਮਾਰ ਦਾ ਮਾਮਲਾ ਪੂਰੀ ਤਰ੍ਹਾਂ ਸਿਆਸੀ ਰੰਗ ਫੜ ਚੁੱਕਾ ਹੈ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਪੀੜਤ ਧਿਰ ਦੇ ਬਿਆਨਾਂ ਤੇ ਕੀਤੀ ਕਾਰਵਾਈ ਹੁਣ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਹਜਮ ਨਹੀਂ ਹੋ ਰਹੀ। ਕਾਂਗਰਸ ਪਾਰਟੀ ਆਗੂਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਇਰਾਦਾ ਕਤਲ ਵਰਗੀਆਂ ਸੰਗੀਨ ਧਾਰਾਵਾਂ ਲਾਉਣ ਨਾਲ ਇਸ ਮਾਮਲੇ ਵਿੱਚ ਸਿਆਸੀ ਦਖਲ ਦੀ ਬੋ ਆਉਣ ਲੱਗ ਪਈ ਸੀ। ਪਰ ਜਦੋਂ ਕਾਂਗਰਸ ਵਰਕਰ ਦੇ ਪਰਿਵਾਰ ਦੀ ਔਰਤ ਨੂੰ ਵੀ ਮਾਮਲੇ ਵਿੱਚ ਨਾਮਜ਼ਦ ਕਰ ਲਿਆ ਤਾਂ ਇਸ ਮਾਮਲੇ ਤੇ ਸਿਆਸੀ ਬਦਲਾਖੋਰੀ ਦੀ ਮੋਹਰ ਲੱਗ ਗਈ। ਜਿਸ ਤੋਂ ਬਾਅਦ ਸ਼ਹਿਰ ਦੇ ਲੋਕਾਂ ਵੱਲੋਂ ਪੀੜਤ ਪਰਿਵਾਰ ਨਾਲ ਪ੍ਰਗਟ ਕੀਤੀ ਜਾ ਰਹੀ ਹਮਦਰਦੀ ਮੋੜਾ ਕੱਟ ਕੇ ਦੂਜੀ ਧਿਰ ਵੱਲ ਹੋਣੀ ਸ਼ੁਰੂ ਗਈ। ਕਾਂਗਰਸ ਆਗੂਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਕੀਤੀ ਇੱਕ ਪਾਸੜ ਕਾਰਵਾਈ ਨੇ ਸਰਕਾਰੀ ਧਿਰ ਦੀ ਦਖਲ ਅੰਦਾਜ਼ੀ ਦੀ ਪੁਸ਼ਟੀ ਕਰ ਦਿੱਤੀ ਹੈ। ਇਸ ਮਾਮਲੇ ਤੇ ਹੀ ਅੱਜ ਕਾਂਗਰਸ ਦਾ ਇੱਕ ਵਫਦ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਦੀ ਅਗਵਾਈ ਹੇਠ ਡੀਐਸਪੀ ਮਲੋਟ ਇਕਬਾਲ ਸਿੰਘ ਸੰਧੂ ਨੂੰ ਮਿਲਿਆ। ਆਗੂਆਂ ਨੇ ਮੈਮੋਰੰਡਮ ਦੇ ਕੇ ਅਪੀਲ ਕੀਤੀ ਕਿ ਪੁਲਿਸ ਪੱਖਪਾਤ ਕਰਨ ਦੀ ਬਜਾਏ ਨਿਰਪੱਖ ਕਾਰਵਾਈ ਕਰੇ। ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਤੇ ਆਗੂਆਂ ਨੇ ਕਿਹਾ ਕਿ ਕਾਂਗਰਸ ਪਰਿਵਾਰ ਦੀ ਔਰਤ ਨੂੰ ਪਰਚੇ ਵਿੱਚ ਸ਼ਾਮਿਲ ਕਰਨ ਨਾਲ ਇਹ ਸਾਫ਼ ਹੋ ਗਿਆ ਸੀ ਕਿ ਪੁਲਿਸ ਹੁਕਮਰਾਨ ਧਿਰ ਦੇ ਇਸ਼ਾਰਿਆਂ ਤੇ ਕਾਂਗਰਸ ਵਰਕਰਾਂ ਨੂੰ ਬਦਲਾਖੋਰੀ ਵਾਲੀ ਰਾਜਨੀਤੀ ਦਾ ਸ਼ਿਕਾਰ ਬਣਾ ਰਹੀ ਹੈ। ਇੱਥੇ ਹੀ ਬਸ ਨਹੀਂ, ਸਗੋਂ ਇੱਕ ਹੋਰ ਕਾਂਗਰਸ ਵਰਕਰ ਗੁਰਮੇਲ ਸਰਾਂ ਨੂੰ ਵੀ ਪੁਲਿਸ ਵੱਲੋਂ ਨਾਜਾਇਜ਼ ਹਿਰਾਸਤ ਵਿੱਚ ਰੱਖ ਕੇ ਜਲੀਲ ਕੀਤਾ ਜਾ ਰਿਹਾ ਹੈ। ਜ਼ਿਲ੍ਹਾ ਪ੍ਰਧਾਨ ਬਿੱਟੂ ਸਮੇਤ ਆਗੂਆਂ ਨੇ ਕਿਹਾ ਕਿ ਪੁਲਿਸ ਵੱਲੋਂ ਸਰਕਾਰੀ ਧਿਰ ਦੀ ਬੋਲੀ ਬੋਲਣੀ ਬੰਦ ਨਾ ਕੀਤੀ ਤਾਂ ਉਹ ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ ਮਲੋਟ ਵਿਖੇ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੇ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਸਾਹਿਲ ਮੋਂਗਾ ਜੀ, ਜੋ ਕਿ ਸਮਾਜ ਦੇ ਕੰਮਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਉਹਨਾਂ ਤੇ ਕੁਝ ਬੱਚਿਆਂ ਦੇ ਨਾਲ ਝਗੜਾ ਹੋਇਆ ਸੀ, ਪਰ ਉਸ ਦੀ ਬਹੁਤ ਵੱਡੀ ਸਜ਼ਾ ਜੋ ਕਾਨੂੰਨ ਵੱਲੋਂ ਉਹਨਾਂ ਦੇ ਪਰਿਵਾਰ ਦੇ 5-6 ਮੈਂਬਰਾਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਦਰਜ ਕੀਤਾ ਗਿਆ। ਸਾਡੇ ਦਿਲਾਂ ਦੇ ਵਿੱਚ ਰੋਸ਼ ਹੈ ਸਾਡੀ ਕਾਂਗਰਸ ਪਾਰਟੀ ਦੇ ਇਹਨਾਂ ਵਰਕਰਾਂ ਦੇ ਉੱਤੇ ਪੁਲਿਸ ਜੋ ਕਿ ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਉਹਨਾਂ ਦੇ ਉੱਤੇ ਅਤਿਆਚਾਰ ਕਰ ਰਹੀ ਹੈ। ਅਸੀਂ ਉਸੇ ਖਿਲਾਫ ਅੱਜ ਜ਼ਿਲ੍ਹਾ ਪ੍ਰਧਾਨ ਜੀ ਦੀ ਨੁਮਾਇੰਦਗੀ ਹੇਠ ਡੀਐਸਪੀ ਦਫ਼ਤਰ ਦੇ ਵਿੱਚ ਉਹਨਾਂ ਨੂੰ ਮੈਮੋਰੈਂਡਮ ਦੇਣ ਪਹੁੰਚੇ ਹਾਂ। ਅੱਗੇ ਦੀ ਕਾਰਵਾਈ ਸਾਰੀ ਆਪ ਜੀ ਨੂੰ ਜ਼ਿਲ੍ਹਾ ਪ੍ਰਧਾਨ ਦੱਸਣਗੇ।
ਜੀ ਨੇ ਵੀ ਇਹ ਆਪ ਸਰਕਾਰ ਸਾਡੀ ਕਾਂਗਰਸ ਵਰਕਰਾਂ ਤੇ ਧੱਕਾ ਕਰ ਰਹੀ ਹੈ। ਗੁਰਮੇਲ ਸਿੰਘ ਸਰਾਂ ਨੂੰ ਰਾਤ 10 ਵਜੇ ਤੋਂ ਲੈ ਕੇ ਮੰਨ ਲਓ 12 ਵਜੇ ਤੱਕ ਵੀ ਕਹਿੰਦੇ ਵੀ ਪੁੱਛਗਿੱਛ ਕਰਨੀ ਹੈ। ਪਹਿਲਾਂ ਮੈਨੂੰ ਦੱਸੋ ਵੀ ਰਾਤ ਨੂੰ ਕਿਹੜੀ ਪੁੱਛਗਿੱਛ ਹੁੰਦੀ ਹੈ?
ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ, ਕਹਿੰਦੇ ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ ਆ। ਉਹਨਾਂ ਨੇ 12:30 ਗੁਰਮੇਲ ਸਰਾਂ ਨੂੰ ਛੱਡਿਆ। ਫਿਰ ਮੈਨੂੰ ਕਹਿੰਦੇ ਵੀ ਸਵੇਰੇ ਪੇਸ਼ ਕਰ ਦਿਓ, ਮੈਂ ਕਰ ਦਿੰਦੇ ਆ। ਸਵੇਰੇ ਮੈਨੂੰ ਫਿਰ ਫੋਨ ਆਇਆ ਐਸਐਚਓ ਸਾਹਿਬ ਦਾ, ਮੈਨੂੰ ਕਹਿੰਦੇ ਜੀ ਬੰਦਾ ਭੇਜੋ, ਮੈਂ ਭੇਜਤਾ ਜੀ। 8:30 ਵਜੇ ਚਲਾ ਗਿਆ ਥਾਣੇ। ਥਾਣੇ ਜਾਣ ਤੋਂ ਬਾਅਦ 11 ਵਜੇ ਤੱਕ ਇਹ ਵਿਚਾਰਾ ਥਾਣੇ ਬੈਠਾ ਰਿਹਾ। ਫਿਰ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ। ਫਿਰ ਅਸੀਂ ਤਾਂ ਡੀਐਸਪੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਆ ਵੀ ਸਾਡੇ ਵਰਕਰਾਂ ਤੇ ਧੱਕਾ ਨਾ ਕਰੋ। ਅਸੀਂ ਕਾਨੂੰਨ 'ਚ ਰਹਿਣ ਵਾਲੇ ਬੰਦੇ ਆ। ਸਾਡੀ ਪਾਰਟੀ, ਜੇ ਸਾਡੀ ਪਾਰਟੀ ਦੇ ਕੋਈ ਵੀ, ਮੰਨ ਲਓ ਅਸੀਂ ਇੱਕ ਵਾਰੀ ਮੈਮੋਰੰਡਮ ਦੇਣ ਆਏ ਆ, ਜੇ ਕਿਸੇ ਵਰਕਰ ਤੇ ਧੱਕਾ ਹੁੰਦਾ, ਮੇਰੀ ਰਾਜਾ ਵੜਿੰਗ ਸਾਹਿਬ ਨਾਲ, ਬਾਜਵਾ ਸਾਹਿਬ ਨਾਲ ਗੱਲ ਹੋਈ ਆ, ਸਾਡੇ ਸਾਰੇ ਵਰਕਰ ਸੀ, ਉਹ ਕਹਿੰਦੇ ਇੱਕ ਵਾਰੀ ਤੁਸੀਂ ਮੈਮੋਰੰਡਮ ਦੇ ਆਓ, ਨਹੀਂ ਤਾਂ ਅਸੀਂ ਉਹ ਇੱਥੇ ਆਉਣਗੇ, ਮਲੋਟ ਆਉਣਗੇ। ਵੜਿੰਗ ਸਾਹਿਬ ਕਹਿੰਦੇ ਮੈਂ ਮਲੋਟ ਆਉਂਗਾ, ਜੋ ਕਿਸੇ ਵੀ ਵਰਕਰ ਨੂੰ ਘਬਰਾਉਣ ਦੀ ਲੋੜ ਨਹੀਂ। ਕਹਿੰਦੇ ਵੀ ਅਸੀਂ ਜਿਵੇਂ ਆਪ ਸਰਕਾਰ ਵਿਰੋਧ, ਉਹਨਾਂ ਨਾਂ ਕੀ, ਵਿਰੋਧੀਆਂ ਪਾਰਟੀਆਂ ਨੂੰ ਦਬਾਉਣਾ ਚਾਹੁੰਦੀ ਹੈ, ਜਿਵੇਂ ਉਹ ਪਟਿਆਲੇ ਕਰਨਲ ਤੇ ਕੀ ਹੋਇਆ ਤੁਹਾਨੂੰ ਪਤਾ ਹੀ ਹੈ, ਸਾਰੇ ਵੇਖਦੇ ਆ ਕਿਸਾਨਾਂ ਨਾਲ ਕੀ ਹੋ ਰਿਹਾ। ਇਹ ਸਰਕਾਰ ਹਰੇਕ ਵਰਗ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਅਸੀਂ ਇੱਕ ਵਾਰੀ ਮੈਮੋਰੰਡਮ ਦੇਣ ਆਏ ਆ, ਜੇ ਡੀਐਸਪੀ ਸਾਹਿਬ ਨੂੰ ਅਸੀਂ ਦੇ ਕੇ ਜਾਵਾਂਗੇ, ਜੇ ਸਾਡੇ ਕਿਸੇ ਵਰਕਰ ਨੂੰ ਤੰਗ ਪਰੇਸ਼ਾਨ ਕੀਤਾ, ਅਸੀਂ ਸਖਤ ਕਾਰਵਾਈ ਆਪਦੀ ਉਲੀਕਾਂਗੇ।
ਮੈਮੋਰੰਡਮ ਦੇਣ ਵਾਸਤੇ ਡਿਪਟੀ ਸਾਹਿਬ ਨੂੰ ਆਏ ਆ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਰਕਾਰ ਹੈ, ਆਪ ਵਾਲਿਆਂ ਦੀ ਸਰਕਾਰ ਹੈ, ਇਹ ਸਾਡੀ ਕਾਂਗਰਸ ਪਾਰਟੀ ਦੇ ਜਿੰਨੇ ਵਰਕਰ ਹੈ ਉਹਨਾਂ ਨੂੰ ਨਜਾਇਜ਼ ਤੰਗ ਕਰ ਰਹੇ ਹੈ। ਅਸੀਂ ਉਹਨਾਂ ਦੀ ਇਸ ਜਿਹੜੀ ਧੱਕੇਸ਼ਾਹੀ ਦੇ ਖਿਲਾਫ ਡੀਐਸਪੀ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਆਏ ਹਾਂ ਕਿ ਸਾਡੇ ਵਰਕਰਾਂ ਤੇ ਬਿਲਕੁਲ ਕਿਸੇ ਕਿਸਮ ਦਾ ਨਜਾਇਜ਼ ਦਬਾਅ ਨਾ ਪਾਇਆ ਜਾਵੇ, ਨਜਾਇਜ਼ ਤੰਗ ਨਾ ਕੀਤਾ ਜਾਵੇ। ਇਸ ਕਰਕੇ ਸਾਰੇ ਜਿਹੜੀ ਸਾਡੀ ਪ੍ਰੈਸ ਹੈ, ਮੈਂ ਇਹਨਾਂ ਦਾ ਬੜਾ ਧੰਨਵਾਦ ਹੈ ਕਿ ਜਿਹੜੇ ਸਾਡਾ ਸਾਥ ਦਿੰਦੇ।
ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਕਿ ਕਿਸ ਗੱਲ ਦੀ ਸਾਨੂੰ ਸਜ਼ਾ ਦਿੱਤੀ ਜਾ ਰਹੀ ਹੈ? ਕਿ ਅਸੀਂ ਕਾਂਗਰਸ ਪਾਰਟੀ ਕੰਮ ਕਰਦੇ ਹਾਂ? ਕਾਂਗਰਸ ਪਾਰਟੀ ਇੱਕ ਸੈਕੂਲਰ ਜਮਾਤ ਹੈ ਜਿਹੜੀ ਲੋਕਤੰਤਰਿਕ ਕਦਰਾਂ ਕੀਮਤਾਂ ਵਿਸ਼ਵਾਸ ਰੱਖਦੀ ਹੈ। ਅਸੀਂ ਕਦੇ ਵੀ ਨਹੀਂ, ਹਮੇਸ਼ਾ ਆਪੋਜੀਸ਼ਨ ਰਹਿ ਕੇ ਦੇਖਿਆ, ਅਸੀਂ ਕਦੇ ਵੀ ਇਹੋ ਜਿਹੇ ਹੱਥਕੰਡੇ ਨਹੀਂ ਅਪਣਾਏ ਜੋ ਇਹ ਅਪਣਾ ਰਹੇ। ਜੋ ਇਹਨਾਂ ਨੂੰ ਹਰਾਸਮੈਂਟ ਦਿੱਤੀ ਹੈ ਸਰਦਾਰ ਗੁਰਮੇਲ ਸਿੰਘ ਸਰਾਂ, ਇੱਕ ਸਾਈਡ ਸਾਹਿਲ ਮੋਂਗਾ ਜੀ ਹੈ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ। ਭਈ ਇਹ ਗੁਨਾਹ ਕਰ ਲਿਆ ਕਿ ਪਾਰਟੀ ਉਹਨਾਂ ਦੀ ਛੱਡ ਕੇ, ਉਹਨਾਂ ਤੋਂ ਖਫਾ ਹੋ ਕੇ ਸਾਡੇ ਨਾਲ ਜੁਆਇਨ ਕਰ ਲਿਆ, ਤਾਂ ਇਹ ਗੱਲ ਵੀ ਹੁਣ 307 ਦਾ ਪਰਚਾ ਦੇਵੋਗੇ? 307 ਲਈ ਐਮਐਲਆਰ ਚਾਹੀਦੀ ਹੈ। ਦੱਸੋ ਜੀ ਕਿੱਥੇ ਕਾਂਡ ਹੋਇਆ, ਕਿੱਥੇ ਅਟੈਂਪਟ ਟੂ ਮਰਡਰ ਹੋਇਆ? ਉਹ ਘਰੋਂ ਸਾਰਾ ਪਰਿਵਾਰ ਘਰੋਂ ਭੱਜਿਆ ਹੋਇਆ, ਉਹਨਾਂ ਨੂੰ ਕੋਈ ਨਿਆਂ ਨਹੀਂ ਦੇ ਰਹੇ। ਥਾਣੇ ਬੁਲਾ ਕੇ, ਥਾਣੇ ਆ ਜਾਓ ਜੀ, ਥਾਣੇ ਅੱਗੇ ਬਿਠਾ ਰੱਖੇ, ਉਦੋਂ ਬਾਅਦ ਕੋਈ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾ ਰਹੇ, ਕੋਈ ਤਫਤੀਸ਼ ਨਹੀਂ ਜੁਆਇਨ ਕਰਾ ਰਹੇ, ਕੋਈ ਲਿਖਤੀ ਕਾਰਵਾਈ ਨਹੀਂ, ਫਿਰ ਕਹਿੰਦੇ ਚਲੇ ਜਾਓ ਜੀ, ਫਿਰ ਮੋਬਾਈਲ ਦੇ ਦਿਓ ਜੀ, ਮੋਬਾਈਲ ਤੁਹਾਡੇ। ਦੱਸੋ ਜੀ ਅਸੀਂ ਪਾਕਿਸਤਾਨ ਗੱਲ ਕਰਦੇ ਹਾਂ? ਕੋਈ ਆਈਐਸਆਈ ਨਾਲ ਸਾਡੇ ਲਿੰਕ ਹੈ? ਅਸੀਂ ਇੱਕ ਚੰਗੇ ਸ਼ਹਿਰੀ ਹਾਂ, ਅਮਨ ਪਸੰਦ ਸ਼ਹਿਰੀ ਹਾਂ ਔਰ ਸਾਡੀ ਸਾਰੀ ਟੀਮ ਸਾਡੀ ਇੱਥੇ ਖੜੀ ਹੈ, ਅਸੀਂ ਬੰਦਾ ਵੀ ਸਾਡੇ ਨਾਲ ਹੀ ਹੈ। ਹੁਣ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਪੁਲਿਸ ਨੇ। ਕਰਾਂਗੇ ਜੀ, ਬੁਲਾਵਾਂਗੇ ਜੀ, ਦੱਸਾਂਗੇ ਜੀ, ਸਾਡਾ ਫੋਨ ਤਾਂ ਦਿੱਤਾ ਜਾਵੇ। ਔਰ ਇੱਕ ਘਰੋਂ ਘਰਦਿਆਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਰਿਵਾਰ ਪੂਰਾ ਪਰੇਸ਼ਾਨ ਹੈ। ਇਸ ਕਰਕੇ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪਲੀਜ਼ ਅਜਿਹੇ ਹੱਥਕੰਡੇ ਨਾ ਅਪਣਾਓ। ਇਹਦਾ ਅੰਤ, ਧੱਕੇ ਧੋਖੇ ਦਾ ਅੰਤ ਮਾੜਾ ਹੁੰਦਾ ਔਰ ਲੋਕ ਹਰ ਵਰਗ ਤੁਹਾਡੇ ਤੋਂ ਉੱਬ ਚੁੱਕਿਆ, ਅੱਕ ਚੁੱਕਿਆ ਔਰ ਪੰਜਾਬ ਦੀ ਜਨਤਾ, ਪੰਜਾਬ ਦੀ ਆਵਾਮ ਇੰਨੀ ਕੁ ਸਮਝਦਾਰ ਹੈ, ਕੌਣ ਕੀ ਹੈ, ਕੌਣ ਗਲਤ ਹੈ, ਕੌਣ ਸਹੀ ਹੈ, ਉਹਨੂੰ ਪਤਾ ਹੈ। ਔਰ ਬੜਾ ਸਮਾਂ ਜਲਦੀ ਨੇੜੇ ਆ ਰਿਹਾ 2027 ਦਾ ਔਰ ਇਸ ਗੱਲ ਦਾ ਜਵਾਬ ਦਿੱਤਾ ਜਾਊਗਾ।